ਗੁਰਮੁਖਾਂ ਦਾ ਸਵਾਲ ਕਿ ਅੰਮ੍ਰਿਤ ਵੇਲੇ ਨਿਤਨੇਮ ਕਰਨ ਤੋਂ ਬਾਅਦ ਅਚਾਨਕ ਬਹੁਤ ਭਾਰੀ ਨੀਂਦ ਆ ਜਾਂਦੀ ਹੈ, ਕਿ ਇਸ ਦਾ ਅਰਥ ਅੰਮ੍ਰਿਤ ਵੇਲਾ ਸਾਂਭਿਆ ਗਿਆ ਹੈ ਕਿ ਨਹੀਂ? ਹਾਲਾਂਕਿ ਅੰਮ੍ਰਿਤ ਵੇਲਾ ਸੱਚਖੰਡ ਦਾ ਸਮਾਂ ਹੈ, ਭਗਤ ਜਨ ਇਸ ਵੇਲੇ ਕਤਈ ਵੀ ਇੱਕ ਪਲ ਸੌਣ ਦੇ ਬਾਰੇ ਸੋਚਦੇ ਨਹੀਂ ਹਨ। ਲੇਕਿਨ ਹਰ ਧਨ ਅੰਮ੍ਰਿਤ ਵੇਲੇ ਵੱਤੈ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੈ ਨਾਹੀ। ਜੋ ਨਾਮ ਦਾ ਧਨ ਅੰਮ੍ਰਿਤ ਵੇਲੇ ਬੀਜਣਾ ਸੀ, ਉਹ ਤਾਂ ਬੀਜਿਆ ਗਿਆ। ਉਸ ਤੋਂ ਉਪਰੰਤ ਜੇ ਥੋੜਾ ਜਿਹਾ ਆਰਾਮ ਕਰ ਲਿਆ ਜਾਵੇ ਤਾਂ ਦਿਨ ਵਾਸਤੇ ਸਰੀਰ ਤਰੋ ਤਾਜ਼ਾ ਰਹਿੰਦਾ ਹੈ, ਕਿਰਤ ਵਿੱਚ ਸਹਾਇਕ ਹੁੰਦਾ ਹੈ। ਇਸ ਦੇ ਨਾਲ ਭੋਜਨ ਦੇ ਵਿੱਚ ਸੁਚਮਤਾ, ਸਾਤਵਿਕ ਭੋਜਨ ਔਰ ਇੰਦਰੀਆਂ ਉੱਤੇ ਸੰਜਮ ਜਤੀ ਸਤੀ ਜੀਵਨ ਬੰਦਗੀ ਵਿੱਚ ਅਤੀ ਸਹਾਇਕ ਹੁੰਦਾ ਹੈ, ਕਿਉਂਕਿ ਕੋਈ ਵੀ ਕਾਰਜ ਕਰਨਾ ਉਹਦੇ ਵਾਸਤੇ ਬਲ ਚਾਹੀਦਾ ਔਰ ਬੰਦਗੀ ਲਈ ਸਰੀਰ ਅਤੀ ਬਲਦਾਇਕ, ਸ਼ਕਤੀਸ਼ਾਲੀ ਹੋਣਾ ਅਤੀ ਜ਼ਰੂਰੀ ਹੈ। ਜਤੀ ਸਤੀ ਜੀਵਨ ਔਰ ਨਾਮ ਸਿਮਰਨ, ਇਹਦੇ ਨਾਲ ਅਸੀਂ ਆਪਣੀ ਤਕਦੀਰ ਬਹੁਤ ਰਫਤਾਰ ਦੇ ਨਾਲ ਆਪਣੇ ਲੇਖਾਂ ਨੂੰ, ਆਪਣੇ ਕਰਮਾਂ ਨੂੰ ਮਿਟਾ ਸਕਦੇ ਹਾਂ ਔਰ ਪਰਮੇਸ਼ਵਰ ਦੀ ਪ੍ਰਾਪਤੀ ਕਰ ਸਕਦੇ ਹਾਂ।